ਆ ਵੀਰੋ, ਗੱਲ ਕਰਨ ਲੱਗੇ ਆ RAFTAR RAI ਦੀ। ਇਹ ਵੀਰ ਕਿੰਨੀ ਜੋਸ਼ ਜੋਸ਼ ਨਾਲ ਭਾਸ਼ਣ ਦਿੰਦਾ, ਜੋਸ਼ ਨਾਲ ਲੈਕਚਰ ਦਿੰਦਾ ਵੀ ਟੈਂਟ ਹਿੱਲਣ ਲੱਗ ਪੈਂਦੇ ਆ, ਪੱਖੇ ਲੱਗੇ ਹੋਏ ਛਾਂ ਛਾਂ ਕਰਨ ਲੱਗ ਪੈਂਦੇ ਆ, ਹਵਾ ਰੁੱਖ ਬਦਲ ਲੈਂਦੀ ਆ, ਸਪੀਕਰਾਂ ਦੇ ਕਹਿੰਦੇ ਜਿਹੜੇ ਮੈਕ ਆ ਉਹ ਡੈੱਡ ਹੋ ਜਾਂਦੇ ਆ। ਤੇ ਪਰ ਲੋਕੀ ਥੱਲੇ ਯਾਰ ਇਹਨੂੰ ਗਾਲਾਂ ਬੜੀਆਂ ਕੱਢਦੇ ਆ, ਬੜੇ ਵੰਨ ਸੁਵੰਨੇ ਦੇ ਨਾਂ ਲੈਂਦੇ। ਕੋਈ ਕਹਿੰਦਾ ਟਿੱਡੀ ਬਦਮਾਸ਼, ਕੋਈ ਕਹਿੰਦਾ ਭੁੰਡੀ ਬਦਮਾਸ਼, ਕੋਈ ਕਹਿੰਦਾ ਭਿੰਡੀ ਬਦਮਾਸ਼, ਕੋਈ ਕਹਿੰਦਾ ਮੱਖੀ ਬਦਮਾਸ਼, ਕੋਈ ਕਹਿੰਦਾ ਟੀਂਡਾ ਬਦਮਾਸ਼, ਕੋਈ ਕੋਈ ਬਦਮਾਸ਼, ਕੋਈ ਕੋਈ ਬਦਮਾਸ਼। ਇਦਾਂ ਇਹਦੇ ਬੜੇ ਨਾਂ ਪਾਏ ਹੋਏ ਆ। ਇਹ ਦੁਨੀਆ ਦਾ ਪਹਿਲਾ ਇਹੋ ਜਿਹਾ ਬਦਮਾਸ਼ ਹੋਣਾ ਵਾ ਵੀ ਜਿਹਦੇ ਇੰਨੇ ਨਾਂ ਪਏ, ਨਹੀਂ ਤੇ ਇਸ ਤੋਂ ਪਹਿਲਾਂ ਹੋਰ ਕਿਸੇ ਬਦਮਾਸ਼ ਦੇ ਇੰਨੇ ਨਾਂ ਨਹੀਂ ਪਏ ਸੀ। ਤੇ ਵੀਰੋ ਦੇਖੋ, ਗੱਲ ਇਦਾਂ ਆ, ਮੈਂ ਡਰਦੀ ਰੱਬ ਰੱਬ ਕਰਦੀ, ਲੋਕੀ ਕਹਿੰਦੇ ਛੂਈ ਮੁਈ ਛੂਈ ਮੁਈ ਛੂਈ ਮੁਈ। ਇਹ ਵੀਰੋ ਪਾਪੀ ਪੇਟ ਦਾ ਸਵਾਲ ਆ। ਬੰਦਾ ਬਲੌਗਰ ਆ, ਬੰਦੇ ਨੇ ਬਲੌਗ ਬਣਾ ਕੇ ਪੈਸੇ ਕਮਾਉਣੇ ਹੁੰਦੇ ਆ। ਹੁਣ ਜੇ ਉਹ ਇਹੋ ਜਿਹੀ ਲੈਕਚਰ ਕਰ ਦਵੇ ਤੇ ਉਹਦੇ ਬਲੌਗ ਦੇਖਣੇ ਨਹੀਂ। ਫੇਰ ਉਹ ਫੇਰ ਉਹ ਕਦੀ ਕਿਸਾਨਾਂ ਨੂੰ ਪੰਪ ਦਿੰਦਾ ਆ ਵੀ ਚੱਕ ਦੋ ਫਟੇ, ਚੱਕ ਦੋ ਫਟੇ, ਦੇਖੀ ਜੂ, ਆਹ ਕਰਨਾ ਉਹ ਕਰਨਾ। ਕਦੀ ਉਹ ਇੱਕ ਹੱਥ 'ਚ ਬੌਕਰ ਜੀ ਫੜ ਕੇ ਤੇ ਇੱਕ ਹੱਥ 'ਚ ਝਾੜੂ ਫੜ ਕੇ ਤੇ ਉਹ ਡਰਾਮਾ ਕਰਦਾ ਆ। ਕਦੀ ਉਹ ਕੋਈ ਡਰਾਮਾ ਕਰਦਾ, ਕਦੀ ਕੋਈ ਡਰਾਮਾ ਕਰਦਾ ਆ। ਬਾਅਦ 'ਚ ਜਦੋਂ ਅੱਗੇ ਉਹ ਕੋਈ ਆਉਂਦੀ ਆ, ਜਿਵੇਂ ਕਿਸਾਨਾਂ ਦੇ ਟਾਈਮ ਗੋਲੀਆਂ ਚੱਲਦੀਆਂ ਸੀ ਤੇ ਆਪ ਲੁਕ ਜਾਂਦਾ ਸੀ, ਬਾਅਦ 'ਚ ਲੁਕ ਜਾਂਦਾ ਆ ਤੇ ਲੋਕੀ ਗਾਲਾਂ ਕੱਢਦੇ ਆ। ਤੇ ਵੀਰੋ ਲੋਕੀ ਇਹਨੂੰ ਇਹਨੂੰ ਤੁਸੀਂ ਕਾਹਤੋਂ ਗਾਲਾਂ ਕੱਢਦੇ? ਗਾਲਾਂ ਯਾਰ ਤੁਸੀਂ ਆਪਣੇ ਆਪ ਨੂੰ ਕੱਢੋ ਜਿਹੜੇ ਇਹਨੂੰ ਵੇਂਹਦੇ ਆ। ਦੇਖੋ, ਅਗਲੇ ਨੇ ਤਾਂ ਬਲੌਗ ਪਾ ਕੇ ਮਹੀਨੇ ਦਾ ਸੱਤ ਅੱਠ ਲੱਖ ਕਮਾਉਣਾ ਕਮਾਉਣਾ ਪੈਸਾ, ਉਹਦਾ ਧੰਦਾ ਆ, ਹੈਂ, ਉਹਦਾ ਧੰਦਾ ਆ ਵੀਰੇ ਉਹ। ਹੁਣ ਜੇ ਤਵਾਇਫ ਜਿਹੜੀ ਆ, ਤਵਾਇਫ ਦਾ ਤਾਂ ਧੰਦਾ ਕੀ ਹੁੰਦਾ? ਗਾਹਕਾਂ ਨੂੰ ਸੱਦਣਾ ਤੇ ਸੁੱਥਣ ਖੋਲ ਕੇ ਲੰਮੀ ਪੈ ਜਾਣਾ ਅੱਗੇ। ਹੁਣ ਜੇ ਉਹ ਵੇਖੇ ਵੀ ਮੇਰੀ ਇੱਜ਼ਤ ਭਾਈ, ਉਹਦਾ ਧੰਦਾ ਬੰਦ ਹੋ ਜਾਏ, ਇਦਾਂ ਉਹਦਾ ਵੀ ਧੰਦਾ ਆ ਭੌਂਕਣਾ। ਤੇ ਕਸੂਰ ਆ ਸੁਣਨ ਵਾਲਿਆਂ ਦਾ, ਕਿਉਂ ਸੁਣਦੇ ਯਾਰ? ਕਿਉਂ ਇਹਦੇ ਪੇਜ ਇੰਨੇ ਲਾਇਕ ਕੀਤੇ ਹੋਏ ਆ? ਕਿਉਂ ਇਹਨੂੰ ਇੰਨਾ ਫੋਲੋ ਕੀਤਾ ਹੋਇਆ? ਜਦੋਂ ਇਹ ਗੰਦ ਆ ਤਾਂ ਕਿਉਂ ਫੋਲੋ ਕੀਤਾ? ਲੋਕਾਂ ਦਾ ਕੋਈ ਦੋਸ਼ ਨਹੀਂ ਯਾਰ, ਲੋਕਾਂ ਦਾ ਕੋਈ ਦੋਸ਼ ਨਹੀਂ। ਤੇ ਵੀਰੋ ਬਚੋ ਇਹੋ ਜਿਹਿਆਂ ਤੋਂ, ਬਚੋ ਇਹੋ ਜਿਹਿਆਂ ਤੋਂ। ਇਹਨਾਂ ਕੀ ਆ ਬਲੌਗ, ਬੜੇ ਬਲੌਗਰ ਆ, ਬੜੇ ਬਲੌਗਰ ਆ। ਉਹ ਕੁੱਲਰ ਪੀਜ਼ਾ ਵਾਲਾ ਬਲੌਗਰ ਨੇ ਆਪਣੀ ਘਰ ਵਾਲੀ ਨੰਗੀ ਕਰਤੀ, ਵੀਡੀਓ ਬਣਾਤਾ। ਯਾਰ ਕਿਹੜਾ ਬੰਦਾ ਆ ਜਿਹੜਾ ਆਪਣੀ ਘਰ ਵਾਲੀ ਦਾ ਪੈਸੇ ਵਾਸਤੇ ਵੀਡੀਓ ਪਾਊਗਾ? ਤੁਸੀਂ ਮੈਂ ਕੌਣ, ਕੋਈ ਨਹੀਂ ਮੇਰੇ ਖਿਆਲ ਹੋਣਾ। ਪਰ ਹੈ ਇੱਕ ਉਹ ਪ੍ਰੀਤ ਜੱਟੀ ਗੰਦ ਪੰਜਾਬ ਦਾ ਵੱਡਾ, ਉਹਨੇ ਆਪਣੀ ਵੀਡੀਓ ਕੀ ਕਰਦੀ ਦੀ ਪਾਈ ਕਾਰ 'ਚ, ਸਨੀ ਲਿਓਨੀ ਨੂੰ ਬਦਨਾਮ ਕੀਤੀ ਹੋਈ ਵੀ ਇਹ ਪੌਰਨ ਸਟਾਰ ਆ। ਔਰ ਪਿੰਡ 'ਚ ਰਹਿੰਦੀ, ਉਹ ਪਿੰਡ ਦੇ ਵੀ ਐਡੇ ਨ- ਸਾਲੇ ਮੁਰਦੇ ਲੋਕ, ਪਤਾ ਨਹੀਂ ਕਿਹੋ ਜਿਹਾ ਹੈ। ਤੇ ਯਾਰ ਇਹ ਬਲੌਗਰ ਲੋਕ ਆ, ਇਹ ਕੁਛ ਵੀ ਕਰ ਸਕਦੇ, ਕੁਛ ਵੀ। ਇਹਨਾਂ ਬਲੌਗ ਚਲਾਉਣਾ ਹਰ ਹਾਲਤ 'ਚ ਬਲੌਗ, ਇਹਨਾਂ ਬਲੌਗ ਚਲਾਉਣਾ ਆ।
ਇਹਨਾਂ ਚਲਾਉਣਾ ਬਲੌਗ ਵੀਰੋ, ਤੇ ਇਹ ਕੁਛ ਵੀ ਗੰਦ ਪਾ ਸਕਦੇ। ਬਚਣਾ ਆਪਾਂ ਤੁਸੀਂ ਆ। ਕਿਉਂ ਸੁਣਦੇ ਆ, ਕਿਉਂ ਫੋਲੋ ਕਰਦੇ ਆ ਉਹਨਾਂ ਨੂੰ? ਭਾਵੇਂ ਗਾਲਾਂ ਲਿਖੋ, ਉਹਨਾਂ ਦਾ ਫਾਇਦਾ ਹੀ ਫਾਇਦਾ ਆ। ਉਹਨਾਂ ਨੂੰ ਕਮੈਂਟ ਚਾਹੀਦੇ ਆ, ਲਾਈਕ ਚਾਹੀਦੇ ਆ। ਜਿਹੜੀ ਤੁਸੀਂ ਉਹਨਾਂ ਨੂੰ ਗਾਲ ਲਿਖਦੇ ਆ ਨਾ, ਉਹਦਾ ਉਹਨਾਂ ਨੂੰ ਫਾਇਦਾ ਹੁੰਦਾ ਵੀਰੋ, ਫਾਇਦਾ। ਤੇ ਸਿਆਣੇ ਬਣੋ, ਇਹਨਾਂ ਗੰਦੇ ਲੋਕਾਂ ਨੂੰ ਅਨਫੋਲੋ ਕਰੋ ਤੇ ਵਧੀਆ ਜਿਹੜੇ ਬੰਦੇ ਆ, ਵਧੀਆ ਹਰਜੀਤ ਹਰਮਨ ਵਰਗੇ ਸੱਚੇ ਸਿੰਗਰ, ਵਧੀਆ ਅਮਰਿੰਦਰ ਗਿੱਲ ਵਰਗੇ ਬੰਦੇ, ਇਹੋ ਜਿਹਿਆਂ ਨੂੰ ਫੋਲੋ ਕਰੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ ਆਪਣਾ।